ਸ਼ੌਂਕ ਆ ਨਾ ਜਿਹੜਾ, ਇੱਕ ਬਹੁਤ ਵੱਡੀ ਚੀਜ਼ ਹੈ। ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹੀ ਸ਼ੌਂਕ ਸਾਡੇ ਵੀਰ ਹੈਪੀ ਘੁੰਮਣ ਨੇ ਪਾਲਿਆ ਹੋਇਆ, ਜਿਹੜਾ ਕਿ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਕਕਰਾਲਾ ਖੁਰਦ ਵਿੱਚ ਰਹਿੰਦੇ ਨੇ। ਅੱਜ ਅਸੀਂ ਉਹਨਾਂ ਕੋਲੇ ਆਏ ਹਾਂ, ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਹਾਂ, ਦੇਖਦੇ ਹਾਂ ਅੱਜ ਉਹ ਕਿਹੜਾ ਸ਼ੌਂਕ ਪਾਲਦੇ ਆ, ਨਾਲ ਤੁਹਾਨੂੰ ਵੀ ਦਿਖਾਉਂਦੇ ਹਾਂ। ਆਜੋ ਹੈਪੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ।
ਤੇ ਇਹ ਸਾਡੇ ਵੀਰ ਨੇ ਲਵਲੀ ਤੁੰਗ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਵੀਰੇ ਕੀ ਹਾਲ ਨੇ, ਠੀਕ ਠਾਕ ਹੋ?
ਵਧੀਆ। ਹਾਂਜੀ, ਵਧੀਆ।
ਸਭ ਤੋਂ ਪਹਿਲਾਂ ਤਾਂ ਜੀ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਜੀ, ਤੁਸੀਂ ਉਰੇ ਪਹੁੰਚੇ ਹੋ ਸਾਡੇ ਫਾਰਮ ਤੇ, ਤੁਹਾਡਾ ਧੰਨਵਾਦ।
ਹਾਂ ਵੀਰ ਜੀ, ਅਸੀਂ ਤੁਹਾਡਾ ਬੜਾ ਨਾਂ ਸੁਣਿਆ, ਸ਼ੌਂਕ ਬੜਾ ਵਧੀਆ ਪਾਲਿਆ ਤੁਸੀਂ ਘੋੜਿਆਂ ਦਾ।
ਹਾਂਜੀ।
ਕਦੋਂ ਤੋਂ ਆਪਾਂ ਨੂੰ ਇਹ ਸ਼ੌਂਕ ਹੈ?
ਆਪਾਂ ਨੂੰ ਤਕਰੀਬਨ ਜੀ ਪੰਦਰਾਂ ਸਾਲ ਹੋ ਗਏ ਘੋੜੇ ਰੱਖਿਆਂ ਨੂੰ।
ਅੱਛਾ ਜੀ, ਠੀਕ ਹੈ।
ਹਾਂਜੀ।
ਪੰਦਰਾਂ ਸਾਲ ਤੋਂ ਮਤਲਬ ਤੁਸੀਂ ਉਹ ਕਰਦੇ ਹੋ ਜਾਂ ਤੁਹਾਡੇ ਪਹਿਲਾਂ ਫਾਦਰ ਸਾਹਿਬ ਵੀ ਕਰਦੇ ਸੀਗੇ?
ਮੇਰੇ ਦਾਦਾ ਜੀ ਘੋੜੇ ਰੱਖਦੇ ਸੀਗੇ ਜੀ ਪਹਿਲਾਂ।
ਅੱਛਾ, ਦਾਦਾ ਜੀ ਕਰਦੇ ਸੀਗੇ, ਤੁਸੀਂ ਤੀਜੀ ਪੀੜ੍ਹੀ ਹੋ ਗਏ।
ਹਾਂਜੀ ਹਾਂਜੀ, ਤੀਜੀ ਪੀੜ੍ਹੀ ਹੋ ਗਈ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਤਲਬ ਤਿੰਨ ਪੀੜ੍ਹੀਆਂ ਤੁਹਾਡੀਆਂ ਇਹ ਸ਼ੌਂਕ ਪਾਲ ਰਹੀਆਂ ਨੇ, ਹਨਾ ਜੀ?
ਹਾਂਜੀ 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 ਪੰਦਰਾਂ ਸਾਲ ਤੋਂ ਹੁਣ ਫੇਰ ਦੁਬਾਰਾ ਨਵੇਂ ਸਿਰੇ ਘੋੜੇ ਨੇ ਜੀ ਆਪਣੇ ਘਰੇ।
ਨਵੇਂ ਸਿਰੇ ਘੋੜੇ ਦੇ।
ਹਾਂਜੀ।
ਠੀਕ ਹੈ ਜੀ। ਤਕਰੀਬਨ ਆਪਣੇ ਕੋਲੇ ਕਿੰਨੇ ਜਾਨਵਰ ਨੇ ਜੀ?
ਆਪਣੇ ਕੋਲੇ ਉਰੇ ਅੱਠ ਜਾਨਵਰ ਨੇ।
ਅੱਛਾ ਜੀ।
ਹਾਂਜੀ।
ਤੇ ਆਪਾਂ ਨੇ ਜਿਵੇਂ ਹੁਣ ਆਪਣਾ ਇਹ ਘੋੜਾ ਦੇਖਿਆ ਆਪਾਂ ਨੇ ਜਿਹੜਾ ਨੁਕਰਾ ਆਪਣੇ ਕੋਲੇ, ਤੇ ਇਹ ਕਿਹੜੀ ਬਲੱਡ ਲਾਈਨ ਦਾ?
ਹਾਂਜੀ ਹਾਂਜੀ। ਇਹ ਭਾਨੇ ਵਾਲੀ ਬਲੱਡ ਲਾਈਨ ਦਾ ਘੋੜਾ ਜੀ, ਰਾਜੂ ਰੋਡ ਦਾ ਬੱਚਾ ਜੀ ਇਹ, ਤੇ ਮਾਂ ਇਹਦੀ ਮੋਹਰ ਵਾਲੇ ਘੋੜੇ ਦੀ ਸੀ, ਵੱਡੇ ਦੀ।
ਹਾਂ, ਅਬੋਹਰ ਵਾਲੇ ਘੋੜੇ ਦੀ।
ਹਾਂਜੀ, ਵੱਡੇ ਘੋੜੇ ਦੀ।
ਇਹਦੀ ਮਾਂ ਦਾ ਕੀ ਰਿਕਾਰਡ ਰਿਹਾ ਜੀ?
ਮਾਂ ਨੇ ਵਧੀਆ ਬੱਚੇ ਜੰਮੇ ਨੇ ਜੀ ਸਾਰੇ ਹੀ ਤਕਰੀਬਨ।
ਅੱਛਾ,
ਹਾਂਜੀ, ਵਧੀਆ ਚੰਗੇ ਖਾਨਦਾਨ ਚੋਂ ਘੋੜੀ ਸੀਗੀ, ਚੰਗੀ ਘੋੜੀ ਸੀ।
ਮਤਲਬ ਤੁਹਾਡੇ ਕੋਲ ਇੱਕੋ ਹੀ ਉਹਦੇ ਲਾਈਨ ਦੇ ਘੋੜੇ ਨੇ ਜਾਂ? ਹਾਂ ਜੀ।
ਨਹੀਂ ਨਹੀਂ, ਨੁਕਰਾ ਤਾਂ ਇੱਕ ਹੈ ਤੇ ਬਾਕੀ ਮਾਰਵਾੜੀ ਘੋੜੀਆਂ ਨੇ, ਬੱਚੀਆਂ ਨੇ ਜੀ ਪ੍ਰਭਾਤ ਦੀਆਂ।
ਅੱਛਾ ਜੀ।
ਹਾਂਜੀ।
ਸਾਰੇ ਦੀ ਇੰਟਰੋਡਕਸ਼ਨ ਦੇ ਦਿਓ, ਕਿਹੜੀ ਕਿਹੜੀ ਨੇ ਆਪਣੀਆਂ?
ਇਹ ਪ੍ਰਭਾਤ ਦੀਆਂ ਬੱਚੀਆਂ ਨੇ ਦੋ, ਤੇ ਇਹ ਬਾਕਰਪੁਰ ਵਾਲੇ ਪਾਰਸ ਦੀ ਘੋੜੇ ਦੀ ਬੱਚੀ ਹੈ, ਵਿਜੇ ਰਾਜ ਤੋਂ ਮੇਟ ਹੈ ਜੀ, ਗੱਭਣ ਹੈ।
ਹੂੰ। ਅੱਛਾ ਜੀ, ਠੀਕ ਹੈ।
ਹਾਂਜੀ, ਤੇ ਉਧਰ ਗੋਲਡਨ ਸਟਾਰ ਦੀ ਬੱਚੀ ਹੈ, ਲਾਲ ਰਤਨ ਦਾ ਬੱਚਾ ਜੀ।
ਹੂੰ, ਠੀਕ ਹੈ ਜੀ।
ਹਾਂਜੀ, ਤੇ ਇੱਕ ਬਛੇਰਾ ਹੋਰ ਹੈ ਜੀ। ਹਾਂਜੀ ਹਾਂਜੀ।
ਅੱਛਾ, ਟੋਟਲ ਕਿੰਨੇ ਜਾਨਵਰ ਸੀਗੇ?
ਅੱਠ ਜਾਨਵਰ ਨੇ।
ਅੱਠ ਜਾਨਵਰ ਆਪਣੇ ਕੋਲ ਟੋਟਲ ਨੇ।
ਹਾਂ ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਤੁਸੀਂ ਮਤਲਬ ਕਿੱਦਾਂ ਇਹਨਾਂ ਨੂੰ ਮੇਲਿਆਂ ਤੇ ਲੈ ਕੇ ਜਾਂਦੇ ਹੋ?
ਹਾਂਜੀ ਹਾਂਜੀ, ਮੇਲਿਆਂ ਤੇ ਲੈ ਕੇ ਜਾਂਦੇ ਹਾਂ।
ਸ਼ੋਅ ਲੜਾਉਂਦੇ ਹੋ ਤੁਸੀਂ ਇਹਨੂੰ?
ਨਹੀਂ, ਸ਼ੋਅ ਤਾਂ ਡਿਸਪਲੇ ਕਰਾਂਗੇ ਐਤਕੀ, ਪਰ ਜਗਰਾਵਾਂ ਮੰਡੀ ਤੇ ਲੈ ਕੇ ਗਏ ਸੀਗੇ ਜੀ, ਸ਼ੋਅ ਆਫ ਕਰਿਆ ਸੀਗਾ।
ਹਾਂਜੀ ਹਾਂਜੀ।
ਹਾਂਜੀ, ਤੇ ਛੋਟਾ ਹੁੰਦਾ ਮਿਲਕ ਟੀਥ ਚ ਪਾਇਆ ਸੀ ਜਦ ਇਹਦੀ ਥਰਡ ਪੋਜੀਸ਼ਨ ਆਈ ਸੀਗੀ ਜੀ।
ਅੱਛਾ ਜੀ,
ਹਾਂਜੀ, ਉਸ ਤੋਂ ਬਾਅਦ ਸੱਟ ਸੁੱਟ ਲੱਗ ਗਈ, ਪਰ ਸ਼ੋਅ 'ਚ ਦੁਬਾਰਾ ਨਹੀਂ ਪਾਇਆ। ਹਾਂਜੀ, ਹੁਣ ਐਤਕੀ ਡਿਸਪਲੇ ਕਰਾਂਗੇ ਜੀ ਸ਼ੋਆਂ ਤੇ।
ਠੀਕ ਹੈ, ਠੀਕ ਹੈ ਜੀ। ਤੁਸੀਂ ਵੀਰੇ ਇਹਨਾਂ ਕੋਲੋਂ ਸਟੱਡ ਸਰਵਿਸ ਵੀ ਲੈਂਦੇ ਹੋ?
ਹਾਂਜੀ ਹਾਂਜੀ, ਸਟੱਡ ਹੈ ਜੀ ਘੋੜਾ।
ਅੱਛਾ, ਤੇ ਆਪਾਂ ਤੁਹਾਡਾ ਨੰਬਰ ਦੇ ਸਕਦੇ ਹਾਂ ਵੀ ਕਿਸੇ ਦਰਸ਼ਕ ਵੀਰਾਂ ਨੂੰ ਜ਼ਰੂਰਤ ਹੋਵੇ, ਹਨਾ?
ਹਾਂਜੀ, ਸਟੱਡ ਹੀ ਰੱਖਿਆ ਆਪਾਂ। ਹਾਂਜੀ ਹਾਂਜੀ, ਜਦੋਂ ਮਰਜ਼ੀ ਖੁੱਲ੍ਹਾ ਜੀ ਘੋੜਾ ਉਹ।
ਇਹਦੇ ਬੱਚੇ ਪਹਿਲਾਂ ਆਏ ਹੋਏ ਨੇ?
ਬੱਚੇ ਬਹੁਤ ਆਏ ਨੇ, ਬਹੁਤ ਬੱਚੇ ਵਧੀਆ ਨੇ ਜੀ।
ਕਿੰਨਾ ਵਧੀਆ ਰਿਕਾਰਡ ਉਹਨਾਂ ਦੇਖੇ ਬੱਚੇ?
ਲਵਲੀ ਬਾਈ ਦੇ ਘਰੇ ਬੱਚਾ ਖੜਾ।
ਅੱਛਾ, ਠੀਕ ਹੈ।
ਹਾਂਜੀ, ਉੱਥੇ ਨੁਕਰੀ ਘੋੜੀ ਸੂਈ ਆ, ਤੇ ਕਾਲੀ ਘੋੜੀ ਦੇ ਉੱਤੇ ਵੀ ਇਹਨੇ ਨੁਕਰੀ ਬਸ਼ੇਰੀ ਲਾਈ ਹੋਈ ਹੈ।
ਲਵਲੀ ਵੀਰ ਵੀ ਮਤਲਬ ਇਹੀ ਸ਼ੌਂਕ ਪਾਲਦੇ ਕਾਲੀ ਘੋੜੀ ਦੇ ਉੱਤੇ?
ਹਾਂਜੀ, ਮਾਰਵਾੜੀ ਘੋੜੀ ਤੇ ਨੁਕਰੀ ਬੱਚੀ ਲਾਤੀ ਜੀ ਇਹਨੇ।
ਅੱਛਾ, ਬਸ਼ੇਰੀ ਨੁਕਰੀ ਉਹੀ ਹੈ। ਠੀਕ ਹੈ ਜੀ,
ਹਾਂਜੀ, ਚੰਬੀਆਂ ਤੇ ਲਾਲ ਚੰਬੀਆਂ ਤੇ ਵਧੀਆ ਬੱਚੇ ਦਿੰਦਾ ਜੀ, ਕਾਲੀਆਂ ਚੰਬੀਆਂ ਤੇ ਨੀਲੀਆਂ ਤੇ ਬੱਚੇ ਨੁਕਰੇ ਲਾਏ ਨੇ, ਬਹੁਤ ਵਧੀਆ ਬੱਚੇ ਲਾਉਂਦਾ ਜੀ।
ਠੀਕ ਹੈ ਜੀ। ਹੂੰ। ਆਪਣੇ ਇਹਦਾ ਨੁਕਰੇ ਦਾ ਕੱਦ ਕਿੰਨਾ?
ਚੌਂਹਠ ਇੰਚ ਕਰਦਾ ਜੀ ਇਹਦਾ ਵਾਟਰ ਸਕੇਲ ਨਾਲ।
ਚੌਂਹਠ ਇੰਚ ਕੱਦ ਹੈ।
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ।
ਘਰ ਦਾ ਜੰਮਿਆ ਜੀ ਇਹ ਆਪਣੇ, ਇਹ ਘਰੇ ਘਰ ਦਾ ਹੀ ਬਰਥ ਹੈ ਇਹਦਾ ਆਪਣੇ।
ਹੂੰ। ਅੱਛਾ।
ਹਾਂਜੀ, ਤੇ ਰਾਜੂ ਦਾ ਬੱਚਾ ਜੀ ਇਹ ਡਾਇਰੈਕਟ। ਥੋੜ੍ਹੇ ਹੀ ਬੱਚੇ ਨੇ ਉਹ ਲੈਣ ਦੇ ਘੋੜੇ ਆਪਣੇ ਪੰਜਾਬ ਚੋਂ।
ਹੂੰ।
ਹਾਂਜੀ, ਉਹਨਾਂ ਦੇ ਵਿੱਚੋਂ ਇੱਕ ਘੋੜਾ ਇਹ ਵੀ।
ਠੀਕ ਹੈ ਜੀ।
ਹਾਂਜੀ।
ਕਿਉਂਕਿ ਹੁਣ ਨਵੇਂ ਘੋੜੇ ਚੱਲ ਪਏ, ਨਵੇਂ ਬਲੱਡ ਚੱਲ ਪਏ, ਪੁਰਾਣੇ ਬਲੱਡ ਦੇ ਵਿੱਚੋਂ ਘੋੜਾ ਜੀ।
ਠੀਕ ਹੈ ਜੀ। ਅੱਛਾ ਜੀ, ਇਹਦੀ ਆਪਣੀ ਨੁਕਰੇ ਦੀ ਇੱਕ ਹੋਰ ਕੀ ਖਾਸੀਅਤ ਹੈ ਜੀ?
ਖਾਸੀਅਤ ਜੀ ਜਿਹੜੀ ਇਹ ਬਲੱਡ ਲਾਈਨ ਹੈ, ਇਹਦੇ ਜਾਨਵਰ ਜੁੱਸੇ ਭਾਰੀ ਨੇ ਜੀ, ਹੱਡ ਪੈਰ ਮਜ਼ਬੂਤ ਨੇ, ਪੈਰ ਸੁੰਬ ਵੱਡੇ ਸਾਈਜ਼ ਦੇ ਨੇ ਜੀ।
ਹੂੰ। ਅੱਛਾ।
ਹਾਂਜੀ, ਬੋਡੀ ਭਾਰੀ ਹੈ ਜੀ ਘੋੜੇ ਦੀ, ਪਿੱਠ ਪੁੜਾ ਤੁਹਾਡੇ ਸਾਹਮਣੇ ਹੈ ਜੀ।
ਠੀਕ ਹੈ। ਹੂੰ।
ਹਾਂਜੀ, ਨੈਕ ਵੱਡੀ ਹੈ।
ਠੀਕ ਹੈ। ਇਹਨੂੰ ਮਤਲਬ ਕੋਈ ਜ਼ਿਆਦਾ ਕੋਈ ਬਿਮਾਰੀਆਂ ਤਾਂ ਨਹੀਂ ਇਹਨਾਂ ਨੂੰ ਉਹ ਹੁੰਦੀਆਂ?
ਨਹੀਂ, ਕੋਈ ਬਿਮਾਰੀ ਇਹਨੂੰ ਕੋਈ ਨਹੀਂ, ਅੱਜ ਤੱਕ ਪਰਮਾਤਮਾ ਦੀ ਕਿਰਪਾ ਰਹੀ ਹੈ ਜੀ, ਠੀਕ ਰਿਹਾ।
ਅੱਛਾ, ਠੀਕ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਤੇ ਲੈ- ਲਵਲੀ ਵੀਰੋ ਨੀ ਇਹ ਵੀ ਸ਼ੌਕ ਪਾਲਦੇ ਨੇ?
ਹਾਂਜੀ ਹਾਂ, ਸਾਡੇ ਇਕੱਠਾ ਹੀ ਹੈ ਜੀ ਸਾਰਾ ਕੰਮ ਆਪਣਾ।
ਅੱਛਾ, ਤੁਹਾਡੇ ਕੋਲੇ ਵੀਰੇ ਵੀ ਜਾਨਵਰ ਰੱਖੇ ਹੋਏ ਨੇ?
ਹਾਂਜੀ ਹਾਂਜੀ।
ਹੈਗੇ ਆ ਜੀ ਆਪਣੇ ਕੋਲ ਚਾਰ ਪੰਜ ਜਾਨਵਰ
ਹੂੰ।
ਅੱਛਾ, ਮੈਂ ਤਾਂ ਅ, ਤੁਹਾਡੇ ਬਾਰੇ ਸੁਣਿਆ ਤੁਸੀਂ ਅ, ਮਤਲਬ ਇਹਨਾਂ ਨੂੰ ਰੇਸਿੰਗ ਵਿੱਚ ਵੀ ਲੈ ਕੇ ਜਾਂਦੇ ਰਹੇ ਹੋ, ਹੈਂ ਜੀ?
ਜ਼ਿਆਦਾਤਰ। ਹਾਂਜੀ ਹਾਂ, ਮੈਂ ਛੋਟੇ ਹੁੰਦੇ ਭਜਾਉਣ ਦਾ ਹੀ ਚਸਕਾ ਜੀ ਆਪਾਂ ਨੂੰ।
ਹਾਂ, ਰੇਸਿੰਗ ਦੇ ਵਿੱਚ ਸੋਹਣਾ ਨਮਣਾ ਖੱਟਿਆ ਤੁਸੀਂ, ਹੈ ਨਾ ਜੀ?
ਹਾਂਜੀ, ਚੱਲੀ ਜਾਂਦਾ ਜੀ ਕਿਰਪਾ।
ਹਾਂ, ਇੱਧਰ ਸਾਡੇ ਡਾਕਟਰ ਸਾਹਿਬ ਆ ਗਏ, ਡਾਕਟਰ ਪਾਲ ਮਾਜਰਾ ਜੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਇਹ ਨੇ ਜੀ ਆਪਣੇ ਡਾਕਟਰ ਸਾਹਿਬ ਪਾਲ ਮਾਜਰਾ, ਤੇ ਤੁਸੀਂ ਤਾਂ ਇਹਨਾਂ ਕੋਲੇ ਰੈਗੂਲਰ ਆਉਂਦੇ ਹੀ ਰਹਿੰਦੇ ਹੋਵੋਗੇ।
ਬਿਲਕੁਲ ਜੀ ਬਿਲਕੁਲ।
ਹਾਂ, ਤੁਸੀਂ ਕੁਝ ਦੱਸਣਾ ਚਾਹੁੰਦੇ ਇਹਨਾਂ ਦੀ ਖਾਸੀਅਤ? ਤੁਸੀਂ ਤਾਂ ਵਧੀਆ ਵਾਕਫ ਹੋ ਇਹਨਾਂ ਤੋਂ।
ਇਹ ਘੋੜੇ ਨੇ ਜਿਹੜੀ ਬਰੀਡਿੰਗ ਕਰਤੀ, ਉਹ ਚੰਗੇ ਚੰਗੇ ਘੋੜੇ ਵੀ ਨਹੀਂ ਕਰ ਸਕੇ।
ਅੱਛਾ, ਤੁਸੀਂ ਇਹ ਇਹਨਾਂ ਦੇ ਬੱਚਿਆਂ ਦਾ ਰਿਕਾਰਡ ਦੇਖਿਆ?
ਹਾਂਜੀ, ਹੁਣ ਬਿਲਕੁਲ ਜੀ ਬਿਲਕੁਲ। ਚੌਂਹਠ ਚੌਂਹਠ ਇੰਚ ਦੀਆਂ ਵਛੇਰੀਆਂ ਲੋਕਲ ਆਪਣੇ ਇੱਥੇ ਖੜੀਆਂ ਨੇ।
ਅੱਛਾ ਜੀ,
ਹਾਂਜੀ, ਨਾਰਮਲ ਘੋੜੀਆਂ ਦੇ ਅਠਵੰਜਾ ਅਠਵੰਜਾ ਇੰਚ ਦੀਆਂ ਘੋੜੀਆਂ, ਚੌਂਹਠ ਚੌਂਹਠ ਇੰਚ ਦੀਆਂ ਵਛੇਰੀਆਂ ਬਹੁਤ ਪਿੰਡ ਖੜੀਆਂ ਨੇ।
ਠੀਕ ਹੈ ਜੀ।
ਹਾਂਜੀ, ਤੇ ਨੈਚੁਰਲ ਸਪੌਟਲੈਸ ਬੱਚੇ ਆ ਰਹੇ ਨੇ ਸਾਰੇ।
ਤੇ ਹੋਰ ਇਹਦਾ ਕੀ?
ਉਰੇ ਹੋ ਜਾਓ।
ਠੀਕ ਹੈ, ਓਕੇ।
ਹਾਂਜੀ, ਤੇ ਬਾਕੀ ਜਿਹੜੀ ਬੱਚਿਆਂ ਦੀ ਮਜ਼ਬੂਤੀ ਆ ਰਹੀ ਉਹ ਬਹੁਤ ਜ਼ਿਆਦਾ ਵਧੀਆ,
ਹੂੰ, ਇੱਕ ਨੰਬਰ ਦੇ ਵਿੱਚ ਆ ਰਿਹਾ ਆਪਣਾ।
ਪੂਰੇ ਟੌਪ ਕਲਾਸ ਬੱਚੇ ਆ ਰਹੇ ਨੇ।
ਠੀਕ ਹੈ ਜੀ।
ਹਾਂਜੀ,
ਤੇ ਉਹ ਬਿਮਾਰੀ ਤੋਂ ਤਾਂ ਰਹਿਤ ਆ, ਮੈਂ ਵੀਰ ਨੂੰ ਤਾਂ ਪੁੱਛਿਆ, ਕਹਿੰਦਾ ਅੱਜ ਤੱਕ ਇਹਨਾਂ ਨੂੰ ਕੋਈ ਬਿਮਾਰੀ ਤਾਂ ਹੋਈ ਹੋਣੀ ਕਿਸੇ ਗੱਲ ਤੋਂ।
ਨਹੀਂ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਈ, ਨਾਰਮਲ ਪੂਰਾ ਵਧੀਆ।
ਹੂੰ, ਨਾਰਮਲ ਪੂਰਾ ਵਧੀਆ। ਠੀਕ ਹੈ। ਤੇ ਹੈਪੀ ਵੀਰ, ਤੁਸੀਂ ਦੱਸ ਰਹੇ ਸੀਗੇ ਅ, ਆਪਣੇ ਬਾਰੇ, ਉਹ ਦੱਸਿਓ ਤੁਸੀਂ ਵੀ ਕਿਵੇਂ ਰੇਸਿੰਗ ਦੇ ਵਿੱਚ ਤੁਸੀਂ ਕਹਿੰਦੇ ਲੈ ਕੇ ਜਾਂਦੇ ਹੋ?
ਬਾਕੀ।
ਆਪਣੇ ਟੂਰਨਾਮੈਂਟ ਹੁੰਦੇ ਜੀ ਲੋਕਲੀ ਪਿੰਡਾਂ ਦੇ ਵਿੱਚ, ਹੋਰਸ ਫਾਰਮਿੰਗ, ਉਹਨਾਂ ਵਿੱਚ ਆਪਾਂ ਜਾਨਵਰ ਤਿਆਰ ਕਰਕੇ ਭਜਾਉਂਦੇ ਹਾਂ ਜੀ।
ਅੱਛਾ, ਉੱਥੇ ਭਜਾਉਂਦੇ ਹੋ ਤੁਸੀਂ।
ਟਾਈਮਿੰਗ ਦੀ ਗੇਮ ਹੁੰਦੀ ਹੈ ਜੀ, ਟਾਈਮ ਲੱਗਦਾ ਜੀ।
ਠੀਕ ਹੈ ਜੀ, ਠੀਕ ਹੈ। ਤੇ ਕੋਈ ਗੱਲ ਨਹੀਂ, ਅਸੀਂ ਕਦੇ ਤੁਹਾਨੂੰ ਤੁਹਾਡੇ ਕੋਲ ਵੀ ਗੇੜਾ ਮਾਰਾਂਗੇ, ਤੁਹਾਡੇ ਫਾਰਮ ਤੇ ਵੀ ਆਵਾਂਗੇ ਅਸੀਂ।
ਕੋਈ ਨਹੀਂ, ਜ਼ਰੂਰ ਆ।
ਹਾਂ, ਤੇ ਹੁਣ ਕੋਈ ਟੂਰਨਾਮੈਂਟ ਹੈਗਾ ਜੀ ਨੇੜੇ ਕੋਈ?
ਹਾਂਜੀ ਬਾਈ, ਹੁਣ ਸੱਤ ਤਰੀਕ ਨੂੰ ਹੈ ਜੀ ਘੋੜੇ ਰੇਸ, ਉਹ ਤੋਂ ਬਾਅਦ ਬਾਰਾਂ ਤਰੀਕ ਨੂੰ ਮੋਟਰਸਾਈਕਲ ਵਾਲੀ ਰੇਸ ਹੈ ਜੀ।
ਸੱਤ ਤਰੀਕ ਨੂੰ ਘੋੜੇ, ਉਹ ਤੁਹਾਡਾ ਆਪਾਂ ਲਾਈਵ ਦਿਖਾ ਦਾਂਗੇ ਤੁਹਾਡੇ ਘੋੜਿਆਂ ਦਾ ਨਾ।
ਹਾਂਜੀ ਹਾਂਜੀ ਹਾਂ, ਲਾਈਵ ਚੱਲੂਗਾ ਜੀ। ਇੱਥੇ ਹੋਰ ਵੀ ਮਤਲਬ ਜਾਨਵਰ ਆਉਂਦੇ ਆ ਆਲ ਸਟੇਟ ਪੰਜਾਬ ਤੋਂ ਤੇ ਸਾਰੇ।
ਠੀਕ ਹੈ ਜੀ। ਤੁਹਾਡੇ ਕੋਲ ਜਿਹੜੇ ਜਾਨਵਰ ਨੇ ਉਹ ਕਿਹੜੀ ਲਾਈਨ ਦਾ ਆਪਣੇ ਕੋਲ ਰੱਖੇ ਹੋਏ?
ਆਪਣੇ ਕੋਲ ਤਾਂ ਜੀ ਮਾਰਵਾੜੀ ਹੋਇਆ ਜੀ, ਰਾਜਸਥਾਨ ਤੋਂ ਘੋੜੀ ਲਿਆਉਣਾ ਜੀ ਲੱਭ ਕੇ ਜਿਹੜੇ ਵਧੀਆ।
ਮਾਰਵਾੜੀ ਰੱਖਦੇ ਹੋ? ਅੱਛਾ, ਕੋਈ ਸੇਲ ਪਰਚੇਜ ਦਾ ਕੰਮ ਵੀ ਕਰਦੇ ਹੋ?
ਨਹੀਂ, ਸੇਲ ਪਰ ਕਦੇ ਕਦੇ ਕਰ ਲਈਦਾ ਜੀ, ਕੋਈ ਵਧੀਆ ਜਾਨਵਰ ਟੱਕਰ ਜਾਵੇ।
ਅੱਛਾ ਜੀ,
ਮਤਲਬ ਮੇਨ ਤਾਂ ਆਪਣਾ ਰੇਸ ਵਾਲਾ ਹੀ ਆ।
ਰੇਸ ਵਾਲਾ ਰਹਿੰਦਾ।
ਹਾਂ,
ਤੁਸੀਂ ਹੈਪੀ ਵੀਰੇ ਕਦੇ ਸੇਲ ਪਰਚੇਜ ਕਰਦੇ ਹੋ ਜਾਂ ਬਸ ਸ਼ੌਂਕ ਹੀ ਪਾਲਿਆ ਹੋਇਆ?
ਨਹੀਂ ਨਹੀਂ, ਸੇਲ ਪਰ ਸ਼ੌਂਕ ਹੀ ਹੈ ਜੀ, ਕੋਈ ਨਹੀਂ ਵੇਚਿਆ ਅੱਜ ਤੱਕ।
ਬਲੱਡ ਲਾਈਨ ਇਕੱਠੀ ਕਰ ਰਹੇ ਆ ਜੀ, ਹੁਣ
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਥੋੜਾ ਲੇਟ ਹੋ ਗਏ ਕੰਮ 'ਚ।
ਵਧੀਆ ਵਧੀਆ ਘੋੜਿਆਂ ਤੋਂ ਘੋੜੀਆਂ ਮਿਲਾਈਆਂ ਨੇ ਜਿਹੜੀਆਂ ਘਰੇ ਨੇ, ਮਾਰਵਾੜੀ ਜਿਹੜੀਆਂ, ਹਾਂਜੀ, ਜਿਹੜੀਆਂ ਨੁਕਰੀਆਂ ਜਾਂ ਚੰਬੀਆਂ ਨੇ ਉਹ ਆਪਣੇ ਘੋੜੇ ਤੋਂ ਮੇਟ ਕਰਵਾਉਂਦੇ ਆ, ਤੇ ਮਾਰਵਾੜੀ ਘੋੜੀਆਂ ਬਾਹਰੋਂ ਮੇਟ ਕਰਵਾਉਂਦੇ ਚੰਗੇ ਘੋੜਿਆਂ ਤੋਂ।
ਹੂੰ, ਬਰੀਡਿੰਗ ਦਾ ਕੰਮ ਕਰ ਰਹੇ ਹੋ ਵੈਸੇ ਤੁਸੀਂ? ਹੂੰ, ਠੀਕ ਹੈ।
ਹਾਂਜੀ, ਹੁਣ ਵੀ ਕੱਲ੍ਹ ਘੋੜੀ ਮੇਟ ਕਰਵਾਈ ਹੈ ਜੀ ਆਪਾਂ ਨੇ, ਭਾਰਤ ਆਜ਼ਾਦ ਘੋੜਾ ਜੱਸੜ ਬਾਈ ਜੀ ਕੋਲ, ਧਨਾਸੂ ਪਿੰਡ।
ਹੂੰ ਹੂੰ ਅੱਛਾ ਜੀ,
ਹਾਂਜੀ, ਅਤੇ ਪਹਿਲਾਂ ਲਾਲ ਰਤਨ ਤੋਂ ਬੱਚੀ ਮਿਲਾਈ ਆ, ਦੋ ਬੱਚੀਆਂ ਪ੍ਰਭਾਤ ਦੀਆਂ ਨੇ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਇਹਦੇ ਨਾਲ ਨਾਲ ਤੁਸੀਂ ਮੈਨੂੰ ਲੱਗਦਾ ਖੇਤੀ ਵੀ ਕਰਦੇ ਹੋ ਨਾ?
ਹਾਂਜੀ ਹਾਂਜੀ, ਖੇਤੀ ਵੀ ਕਰ ਹਾਂਜੀ ਹਾਂਜੀ ਹਾਂਜੀ, ਖੇਤੀ ਕਰਦੇ ਹਾਂ ਜੀ, ਆਲੂਆਂ ਦਾ ਕੰਮ ਆਪਣਾ।
ਖੇਤੀ ਦੇ ਨਾਲ ਨਾਲ ਤੁਸੀਂ ਇਹ ਸ਼ੌਂਕ ਪਾਲਿਆ ਹੋਇਆ। ਅੱਛਾ ਜੀ।
ਹਾਂਜੀ।
ਆਪਾਂ ਉਧਰ ਤੁਹਾਡੇ ਜਾਨਵਰ ਦੇਖ ਲਈਏ ਫਿਰ?
ਹਾਂਜੀ ਹਾਂਜੀ, ਆ ਜਾਓ।
ਆ ਜਾਓ, ਉਧਰ ਵੀ ਦੇਖ ਲੈਂਦੇ ਹਾਂ। ਜਿਹੜਾ ਤੁਸੀਂ ਲਾਲ ਰਤਨ ਵਾਲਾ ਕਹਿੰਦੇ ਹੋ,
ਹਾਂਜੀ, ਇਹ ਲਾਲ ਰਤਨ ਦਾ ਬੱਚਾ ਜੀ।
ਇਹ ਜਿਹੜਾ ਪਿਆ, ਠਾ ਲਿਓ ਇਹਨੂੰ ਮਾੜਾ ਜਿਹਾ।
ਹਾਂਜੀ ਹਾਂਜੀ। ਹਾਂਜੀ।
ਇਹਦੀ ਮਾਂ ਇਹੀ ਹੈ ਜੀ?
ਹਾਂਜੀ ਹਾਂਜੀ, ਇਹੀ।
ਅੱਛਾ ਜੀ, ਇਹ ਆਪਣੀ ਇਹਦਾ ਉਹ ਰੈੱਡ ਲਾਈਨ ਤੋਂ ਹੈ ਜੀ।
ਹਾਂਜੀ। ਹਾਂਜੀ ਹਾਂਜੀ, ਇਹ ਗੋਲਡਨ ਸਟਾਰ ਦੀ ਬੱਚੀ ਹੈ ਜੀ ਆਪ।
ਠੀਕ ਹੈ, ਗੋਲਡਨ ਸਟਾਰ ਦੀ ਬੱਚੀ ਹੈ ਇਹ।
ਹਾਂਜੀ ਹਾਂਜੀ। ਅਤੇ ਹਾਂਜੀ ਹਾਂਜੀ, ਇਹਦੀ ਮਾਂ ਉੱਧਰ ਹੀ ਸੀ ਬਾਈ ਉਹਨਾਂ ਕੋਲ, ਪਤਾ ਨਹੀਂ ਗਾ।
ਠੀਕ ਹੈ, ਇਹਦੀ ਮਾਂ। ਹੂੰ
ਹਾਂਜੀ, ਅਤੇ ਇਸ ਟਾਈਮ ਭਾਰਤ ਆਜ਼ਾਦ ਤੋਂ ਗੱਭਣ ਹੈ ਜੀ ਇਹ।
ਠੀਕ ਹੈ ਜੀ। ਕਿੰਨੇ ਚਿਰ ਦੀ ਗੱਭਣ ਹੈ?
ਹਾਂ, ਇਹ ਥੋੜ੍ਹੇ ਦਿਨ ਦੀ ਹੈ ਜੀ, ਦਸ ਕੁ ਦਿਨ ਦੀ ਗੱਭਣ ਹੈ ਜੀ।
ਠੀਕ ਹੈ ਜੀ।
ਹਾਂਜੀ, ਚੈੱਕ ਕਰਵਾਉਣੀ ਹੈ, ਦਸ ਕੁ ਦਿਨ ਹੋ ਗਏ, ਜੰਪ ਲੱਗ ਗਿਆ ਜੀ ਇਹਦੇ। ਹਾਂਜੀ।
ਹੂੰ ਇੱਕ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਜੇ ਕੋਈ ਇਹਦਾ ਸੇਲ ਪਰਚੇਜ ਦਾ ਕੰਮ ਕਰਦਾ ਇਸ ਲਾਈਨ ਦੇ ਵਿੱਚ, ਘੋੜਿਆਂ ਦੇ ਵਿੱਚ, ਕੀ ਇਹ ਕੰਮ ਵਧੀਆ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਜਿਹੜੇ ਬੰਦੇ ਕਰਦੇ ਨੇ ਤਾਂ ਕੰਮ ਬਹੁਤ ਵਧੀਆ ਜੀ, ਵਧੀਆ ਚੱਲਦਾ ਕੰਮ। ਨੌਜਵਾਨ ਬੱਚੇ, ਨਵੇਂ ਉਮਰ ਦੇ ਮੁੰਡੇ ਬਹੁਤ ਲੈ ਰਹੇ ਨੇ ਜਾਨਵਰ।
ਹਾਂ, ਇਹਨਾਂ 'ਚ ਨੌਜਵਾਨਾਂ 'ਚ ਸ਼ੌਂਕ ਦੇਖਣ ਨੂੰ ਹੈਗਾ।
ਹਾਂਜੀ ਹਾਂ, ਹੁਣ ਰੇਸਾਂ ਦੇ ਵਿੱਚ ਘੋੜੇ ਕਾਫੀ ਜ਼ਿਆਦਾ ਹੋਣ ਲੱਗ ਗਏ ਜੀ, ਪੰਜਾਹ ਪੰਜਾਹ ਸੱਠ ਸੱਠ ਘੋੜੇ ਭੱਜਣ ਲੱਗ ਗਏ, ਸ਼ਿਫਟਾਂ ਦੇ ਵਿੱਚ ਤੀਹ ਤੀਹ ਘੋੜੇ ਹੋ ਜਾਂਦੇ ਨੇ ਜੀ।
ਅੱਛਾ। ਹੂੰ ਨੌਜਵਾਨਾਂ ਨੂੰ ਕੀ ਸੁਨੇਹਾ ਹੈਗਾ ਤੁਹਾਡਾ?
ਹਾਂਜੀ, ਅਤੇ ਹੁਣ ਨੌਜਵਾਨਾਂ ਨੂੰ ਸੁਨੇਹਾ ਜੀ, ਚਲੋ ਜਿਹੜੇ ਘਰ ਘੋੜਾ ਵਾ ਪਹੁੰਚ ਜਾਂਦਾ ਜੀ, ਬਰਕਤ ਦੁੱਗਣੀ ਰਹਿੰਦੀ ਹੈ।
ਹਾਂ
ਪਰਮਾਤਮਾ ਦਾ ਕਿਸੇ ਚੀਜ਼ ਦਾ ਘਾਟਾ ਨਹੀਂ, ਦਸਮ ਪਿਤਾ ਦੇ ਘੋੜੇ ਨੇ ਜੀ ਇਹ।
ਜੀ।
ਹਾਂਜੀ, ਅਤੇ ਨਸ਼ਿਆਂ ਤੋਂ ਬੰਦਾ ਦੂਰ ਰਹਿੰਦਾ, ਮੇਨ ਕਾਰਨ ਹੈ ਜੀ।
ਹਾਂ, ਇਹਨਾਂ ਨੂੰ ਲਗਾਓ ਬਹੁਤ ਹੋ ਜਾਂਦਾ।
ਜਿਹੜੇ ਘਰ ਘੋੜਾ ਜੀ, ਲਗਾਓ ਰਹਿੰਦਾ ਤਕਰੀਬਨ, ਨਸ਼ਾ ਦਾ ਘੋੜੇ ਨਾਲ ਕੋਈ ਮੇਲ ਨਹੀਂ ਹੈ ਜੀ।
ਮੈਂ ਨਾ ਇਹ ਗੱਲ ਸੁਣੀ ਹੈ ਵੀ ਜਿਹੜੇ ਬੰਦੇ ਨੇ ਕਦੇ ਇੱਕ ਵਾਰ ਵੀ ਕੋਈ ਬਛੇਰਾ ਲੈ ਆਂਦਾ ਜਾਂ ਬਛੇਰੀ ਲੈ ਆਂਦੀ, ਵੀ ਜ਼ਿੰਦਗੀ 'ਚ ਉਹ ਕਦੇ ਕੱਢਦਾ ਨਹੀਂ ਹੈਗਾ, ਵੀ ਉਹਨੂੰ ਸ਼ੌਂਕ ਹੀ ਇੰਨਾ ਪੈ ਜਾਂਦਾ ਹੈ ਜੀ, ਇੰਨਾ ਮਤਲਬ ਇਸ ਲਾਈਨ ਨਾਲ ਪਿਆਰ ਪੈ ਜਾਂਦਾ ਨਹੀਂ।
ਹੂੰ। ਸਹੀ ਗੱਲ ਹੈ ਜੀ, ਸਹੀ ਗੱਲ ਹੈ ਇਹ। ਬਿਲਕੁਲ ਜੀ, ਨਾਲ ਹੀ ਰਹਿਣਗੇ ਜੀ, ਤਾਂ ਹੁਣ ਜਿੰਨਾ ਚਿਰ ਅਸੀਂ ਖੇਤੀ ਦਾ ਕੰਮ ਕਰਦੇ ਹਾਂ ਜਾਂ ਉਰੇ ਤਾਂ ਸਾਡੇ ਨਾਲ ਹੀ ਰਹਿਣਗੇ ਜੀ।
ਹੂੰ ਹਾਂ, ਜੇ ਬੰਦਾ ਕੋਈ ਆਪਣਾ ਕੰਮ ਕਰਨਾ ਚਾਹੇ ਵਧੀਆ ਫਾਰਮ ਖੋਲ੍ਹ ਕੇ, ਤਾਂ ਇਸ ਲੈ ਤੋਂ ਪੈਸੇ ਵੀ ਵਧੀਆ ਬਣਾਏ ਜਾ ਸਕਦੇ ਨੇ।
ਹਾਂਜੀ ਹਾਂਜੀ। ਚੰਗੇ ਘੋੜਿਆਂ ਤੋਂ ਵਧੀਆ ਘੋੜਿਆਂ ਮੈਟ ਕਰਵਾ ਕੇ ਬੱਚੇ ਚੰਗੇ ਵਿਕ ਸਕਦੇ ਨੇ।
ਬਰੀਡ ਤੇ ਕੰਮ ਕਰਦਾ ਜੇ ਕੋਈ ਤਾਂ ਉਹਦੇ ਵਾਸਤੇ
ਹਾਂਜੀ, ਬਰੀਡ ਦੇ। ਹਾਂਜੀ ਹਾਂ, ਜਿਹੜੇ ਘੋੜਿਆਂ ਦੀ ਦੋ ਦੋ ਢਾਈ ਢਾਈ ਲੱਖ ਫੀਸ ਹੈ ਜੀ, ਤਾਂ ਦਸ ਦਸ ਲੱਖ ਦੇ ਬੱਚੇ ਸਟਾਰਟਿੰਗ 'ਚ ਵਿਕਦੇ ਨੇ।
ਠੀਕ ਆ, ਮਤਲਬ ਉਹਦੇ ਬੱਚਾ ਹੀ ਦਸ ਦਸ ਲੱਖ ਦਾ ਵਿਕ ਜਾਂਦਾ।
ਹਾਂਜੀ, ਬਿਲਕੁਲ ਵਿਕਦਾ ਜੀ। ਹਾਂਜੀ,
ਇਹ ਇਹ ਤਾਂ ਕੰਮ ਫਿਰ ਜਿਵੇਂ ਆਪਣੇ ਨੌਜਵਾਨ ਬਾਹਰ ਨੂੰ ਭੱਜਦੇ ਨੇ।
ਬਿਲਕੁਲ ਜੀ, ਖੇਤੀ ਦੇ ਨਾਲ ਵਧੀਆ ਸਹਾਇਕ ਧੰਦਾ ਜੀ, ਨਾਲੇ ਸ਼ੌਂਕ ਦਾ ਸ਼ੌਂਕ ਹੈ ਅਤੇ ਵਧੀਆ ਕੰਮ ਹੈ ਜੀ।
ਹਾਂ, ਇਹ ਤੁਸੀਂ ਵਧੀਆ ਗੱਲ ਕਹੀ ਹੈ ਵੀ ਖੇਤੀ ਦੇ ਨਾਲ ਇੱਕ ਤਾਂ ਸਹਾਇਕ ਧੰਦਾ ਹੋ ਗਿਆ, ਇੱਕ ਸ਼ੌਂਕ ਪੂਰਾ ਹੋ ਜਾਊਗਾ ਆਪਣਾ।
ਹਾਂਜੀ ਹਾਂਜੀ, ਸ਼ੌਂਕ ਪੂਰਾ ਹੋ ਜਾਂਦਾ। ਹਾਂਜੀ,
ਠੀਕ ਹੈ, ਇਹ ਗੱਲ ਬਹੁਤ ਵਧੀਆ ਦੱਸੀ ਆ ਤੁਸੀਂ। ਅਸੀਂ ਆਪਾਂ ਡਾਕਟਰ ਸਾਹਿਬ ਨੂੰ ਵੀ ਪੁੱਛ ਲੈਂਦੇ ਹਾਂ। ਡਾਕਟਰ ਸਾਹਿਬ ਆਜੋ ਉਰੇ ਨੂੰ, ਆਜੋ ਇੱਧਰਲੇ ਪਾਸੇ, ਉਰੇ ਆਜੋ। ਅੱਛਾ, ਜਿਹੜੀਆਂ ਵੀ ਇਹ ਮਾਰਵਾੜੀ ਘੋੜੀਆਂ ਨੇ, ਚਾਹੇ ਨੁਕਰੇ ਹੋਣ, ਕੋਈ ਵੀ ਲਾਈਨ ਹੋਵੇ, ਇਹਨਾਂ ਨੂੰ ਜ਼ਿਆਦਾਤਰ ਬਿਮਾਰੀ ਕਿਹੜੀ ਆਉਂਦੀ ਰਹਿੰਦੀ ਹੈ ਜੀ?
ਹਾਂਜੀ। ਮੇਨ ਤਾਂ ਆਪਣੇ ਪੇਟ ਦੀ ਪ੍ਰੋਬਲਮ ਜ਼ਿਆਦਾਤਰ ਆਉਂਦੀ ਰਹਿੰਦੀ ਹੈ, ਕੋਈ ਆਪਣੀ ਖਾਦ ਖੁਰਾਕ 'ਚ ਪ੍ਰੋਬਲਮ ਆ ਗਈ।
ਹੂੰ
ਮੇਨ ਤਾਂ ਇਹਨੂੰ ਪੇਟ ਦੀ ਪ੍ਰੋਬਲਮ ਤੋਂ ਬਚਾਅ ਰਹੇ, ਕੁਛ ਨਹੀਂ ਹੁੰਦਾ ਹੈਗਾ ਜੀ।
ਠੀਕ ਆ।
ਮੇਨ ਤਾਂ ਪੇਟ ਦੇ ਪੇਨ ਵਗੈਰਾ ਇਹਨਾਂ ਦਾ ਕੋਲਿਕ ਜ਼ਿਆਦਾ ਹੁੰਦੀ।
ਕੋਲਿਕ ਹੋ ਜਾਂਦੀ ਹੈ ਜੀ, ਕੋਲਿਕ ਤੋਂ ਬਚ ਜਾਵੇ ਤਾਂ ਘੋੜੇ ਨੂੰ ਕੁਝ ਨਹੀਂ।
ਨਹੀਂ, ਖਾਣ ਪੀਣ ਤੋਂ ਮਤਲਬ ਕਿਹੜਾ ਧਿਆਨ ਰੱਖਣਾ ਚਾਹੀਦਾ ਡਾਕਟਰ ਸਾਹਿਬ?
ਇਹ ਤਾਂ ਵੀ ਪ੍ਰੋਪਰ ਟਾਈਮ 'ਤੇ ਪਾਣੀ ਸਭ ਨਾਲੋਂ ਵੱਡਾ ਹੀ ਹੈ ਨਾ, ਜਾਨਵਰਾਂ ਦੀ ਪ੍ਰੋਬਲਮ ਆਉਂਦੀ ਹੈ ਡੀਹਾਈਡਰੇਟ ਦੀ। ਜਦੋਂ ਪ੍ਰੋਪਰ ਟਾਈਮ 'ਤੇ ਆਪਾਂ ਪਾਣੀ ਨਹੀਂ ਪਿਲਾਉਂਦੇ ਜੀ, ਜਾਨਵਰ ਨੂੰ ਪ੍ਰੋਪਰ ਪਾਣੀ ਮਿਲੀ ਜਾਵੇ, ਕਿਸੇ ਚੀਜ਼ ਦੀ ਪ੍ਰੋਬਲਮ।
ਹਾਂ
ਬਾਕੀ ਜਿਹੜੇ ਪੱਠੇ ਵਗੈਰਾ ਜੋ ਵੀ ਆਪਾਂ ਪਾਉਂਦੇ ਹਾਂ, ਚਾਹੇ ਤੂੜੀ ਵਗੈਰਾ, ਭੋਅ ਵਗੈਰਾ ਜੀ, ਉਹ ਥੋੜ੍ਹਾ ਛਾਣ ਕੇ ਵਧੀਆ ਤਰੀਕੇ ਨਾਲ ਪਾਈਏ ਵੀ ਅੰਦਰ ਰੇਤਾ ਵਗੈਰਾ ਨਾ ਜਾਵੇ।
ਹਾਂ। ਅੱਛਾ, ਮਿੱਟੀ ਤੋਂ ਇਹਨਾਂ ਨੂੰ ਪ੍ਰੋਬਲਮ ਆ ਨਾ।
ਉਹ ਚੀਜ਼ ਦੀ ਮਿੱਟੀ ਮਿੱਟੀ ਤੋਂ ਬਹੁਤ ਪ੍ਰੋਬਲਮ ਹੈ, ਮਿੱਟੀ ਕਰਦਾ।
ਮੈਂ ਦੇਖਿਆ ਨਾ ਕਈ ਮੈਂ ਅਸੀਂ ਫਾਰਮਾਂ 'ਚ ਜਾਂਦੇ ਹਾਂ, ਹੁਣ ਉਹ ਛਾਲਣੇ ਇਸੇ ਕਰਕੇ ਹੀ ਲਾਏ ਆ ਨਾ,
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਮਿੱਟੀ ਸਾਫ।
ਉਹ ਛਾਣ ਕੇ ਹੀ ਭਾਉ ਵੀ ਚਾਹੇ ਤੂੜੀ ਹੈ ਜੋ ਉਹ ਵੀ ਛਾਣ ਕੇ ਪਾਉਂਦੇ ਆ ਨਾ।
ਨੱਬੇ ਪਰਸੈਂਟ ਘੋੜਿਆਂ ਦੇ ਵਿੱਚ ਪੇਟ ਦੀ ਪ੍ਰੋਬਲਮ ਹੀ ਆਉਂਦੀ।
ਅੱਛਾ, ਹੋਰ ਕੀ ਇੱਦਾਂ ਦੀਆਂ ਪ੍ਰੋਬਲਮਾਂ ਨਹੀਂ ਹੁੰਦੀਆਂ, ਪੇਟ ਦੀ ਪ੍ਰੋਬਲਮ ਹੁੰਦੀ ਹੈ।
ਹਾਂਜੀ, ਮੇਨ ਪਾਲਕ ਹੀ ਹੈ ਇਹਨਾਂ ਨੂੰ ਜੀ।
ਠੀਕ ਹੈ ਜੀ।
ਹਾਂਜੀ, ਆਮ ਆਪਾਂ ਦੇਖ ਲੈਂਦੇ ਹਾਂ ਵੀ ਲੱਦ ਦਾ ਬੰਨ ਪੈ ਗਿਆ ਜੀ, ਜਾਂ ਪਿਸ਼ਾਬ ਵਗੈਰਾ ਰੁਕ ਜਾਂਦਾ ਇਹਨਾਂ ਦਾ ਜੀ।
ਹੂੰ।
ਜਦੋਂ ਡੀਹਾਈਡਰੇਟ ਹੋ ਜਾਂਦੇ ਨੇ, ਉਹ ਪਿਸ਼ਾਬ ਵਗੈਰਾ ਆਉਂਦਾ ਨਹੀਂ ਗਾ ਜੀ।
ਠੀਕ ਹੈ ਜੀ। ਇਹ ਚੀਜ਼ਾਂ ਦਾ ਮਤਲਬ ਜਿਹੜੇ ਬੰਦੇ ਨੇ ਵੀ ਇਹ ਕੰਮ ਕਰਨਾ, ਡਾਕਟਰ ਸਾਹਿਬ ਦੱਸ ਰਹੇ ਵੀ ਇਹਨਾਂ ਨੂੰ ਧਿਆਨ ਰੱਖਣ ਯੋਗ ਗੱਲਾਂ ਨੇ ਇਹ, ਤੁਸੀਂ ਇਹ ਗੱਲਾਂ ਨੋਟ ਕਰਿਓ ਜੀ।
ਹਾਂਜੀ, ਉਹ ਮੇਨ।
ਤੇ ਹੋਰ ਤੁਸੀਂ ਦੱਸੋ ਕੋਈ ਜਾਣਕਾਰੀ ਦੇਣੀ ਚਾਹੁੰਦੇ ਹੋ ਡਾਕਟਰ ਸਾਹਿਬ?
ਇੱਕ ਤਾਂ ਜਿਹੜਾ ਆਪਾਂ ਨੂੰ ਪਾਣੀ ਵਗੈਰਾ ਜਿੰਨੀ ਵਾਰੀ ਆਪਾਂ ਤਾਜ਼ਾ ਪਾਣੀ ਪਿਲਾਵਾਂਗੇ, ਉਨਾ ਜ਼ਿਆਦਾ ਜਾਨਵਰ ਖੁੱਲ੍ਹ ਕੇ ਪੀਂਦਾ ਜੀ।
ਹੂੰ
ਜਦੋਂ ਆਪਾਂ ਹਰ ਟਾਈਮ ਇਹਨਾਂ ਦੇ ਮੂਹਰੇ ਪਾਣੀ ਰੱਖਦੇ ਹਾਂ ਜੀ, ਉਹ ਜਦੋਂ ਆਪਣੇ ਮੂਹਰੇ ਵੀ ਲਾ ਲਓ ਕੋਈ ਚੀਜ਼ ਪਈ ਆ, ਉਹ ਆਪਣਾ ਉਹਨਾਂ ਨੂੰ ਖਾਣ ਨੂੰ ਜਾਂ ਪੀਣ ਨੂੰ ਕਿਸੇ ਚੀਜ਼ ਨੂੰ ਦਿਲ ਨਹੀਂ ਕਰਦਾ, ਜਦੋਂ ਹਰ ਚੌਵੀ ਘੰਟੇ ਆਪਣੇ ਮੂਹਰੇ ਪਏ।
ਹੂੰ।
ਜਦੋਂ ਆਪਾਂ ਟਾਈਮ ਟੂ ਟਾਈਮ ਤਾਜ਼ਾ ਪਾਣੀ ਇਹਨਾਂ ਦੇ ਮੂਹਰੇ ਜਦੋਂ ਪੀ ਲਿਆ, ਉਹਨੂੰ ਚੱਕ ਕੇ ਪਰੇ ਕਰ ਦਿਓ, ਉਹਨਾਂ ਜਾਨਵਰ ਪਾਣੀ ਖੁੱਲ੍ਹ ਕੇ ਪੀਂਦੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਤੋਰਾ ਫੇਰਾ ਇਹਨਾਂ ਦਾ ਬਹੁਤ ਜ਼ਰੂਰੀ ਹੈ।
ਚਲੋ
ਜੇ ਹੁਣ ਆਪਾਂ ਬੰਨ੍ਹ ਕੇ ਰੱਖਣੇ ਨੇ ਜੀ, ਅੰਦਰੋਂ ਮੂਵਮੈਂਟ ਹੋਣੀ ਨਹੀਂ ਫੇਰ ਤਾਂ।
ਹਾਂ, ਆਹ ਗੱਲ ਮੈਂ ਮੇਰਾ ਸਵਾਲ ਇਹ ਰਹਿ ਗਿਆ ਸੀ ਵੈਸੇ, ਇਹ ਗੱਲ ਤੁਸੀਂ ਬਹੁਤ ਵਧੀਆ ਦੱਸੀ ਹੈ ਵੀ ਜਾਨਵਰ ਨੂੰ ਬੰਨ੍ਹ ਕੇ ਇੱਕ ਥਾਂ ਰੱਖਣ ਨਾਲੋਂ ਤੋਰਾ ਫੇਰਾ ਰੋਜ਼ ਜ਼ਰੂਰੀ ਹੈ।
ਹਾਂਜੀ, ਅਸਲ 'ਚ ਪਤਾ ਗੱਲ ਕੀ ਹੈ ਜੀ, ਇਹ ਜਾਨਵਰ ਰਾਈਡਿੰਗ ਵਾਲੇ ਨੇ, ਤੋਰੇ ਫੇਰੇ ਵਾਲੇ ਜਾਨਵਰ ਨੇ, ਆਪਣੇ ਲੋਕਾਂ ਨੇ ਸ਼ੋਅ ਪੀਸ ਬਣਾ ਲਏ।
ਹੂੰ ਹੂੰ। ਸ਼ੋ ਪੀਸ ਬਣਾ ਦੇ।
ਠੀਕ ਹੈ ਜੀ, ਤੁਸੀਂ ਦੇਖੋ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਜਾਨਵਰ ਨੂੰ ਉੱਥੇ ਤੱਕ ਹੀ ਸੀਮਿਤ ਕਰਤਾ।
ਹੂੰ ਹੂੰ
ਠੀਕ ਹੈ ਜੀ, ਇਹਦੇ 'ਤੇ ਰਾਈਡਿੰਗ ਜਿੰਨੀ ਮਰਜ਼ੀ ਕਰ ਲਓ, ਚਾਹੇ ਵੀਹ ਕਿਲੋਮੀਟਰ, ਪੰਜਾਹ ਕਿਲੋਮੀਟਰ, ਇਹ ਜ਼ਰੂਰੀ ਹੈ, ਰਾਈਡਿੰਗ ਖਾਤਰ ਹੀ ਜਾਨਵਰ ਬਣੇ।
ਹੂੰ। ਇਹ ਜ਼ਰੂਰੀ ਹੈ, ਰੈਡਿੰਗ ਖਾਤਰ ਹੀ ਜਾਨਵਰ ਬਣਿਆ ਇਹ, ਆਪਾਂ ਨੇ ਲਿਆ ਕੇ ਇਹਨਾਂ ਨੂੰ ਬਾੜਿਆਂ ਦੇ ਵਿੱਚ ਤੁੰਨਤਾ।
ਕਿਉਂਕਿ ਆਮ ਹੁਣ ਬਿਲਕੁਲ ਜੀ, ਆਪਾਂ ਇਹਨਾਂ ਨੂੰ ਸੈਂਸਟਿਵ ਇੰਨੇ ਕਰਤਾ, ਇਹ ਜਿੰਨੇ ਮਰਜ਼ੀ।
ਹਾਂ।
ਹੁਣ ਤੁਸੀਂ ਇੱਕ ਤਜਰਬਾ ਦੇਖ ਲਿਓ ਕਰਕੇ, ਘੋੜੇ ਨੂੰ ਕਦੇ ਸਿਆਲ ਦੇ ਵਿੱਚ ਬਾਹਰ ਬੰਨਣਾ ਸ਼ੁਰੂ ਤੋਂ ਸਟਾਰਟਿੰਗ ਤੋਂ ਬਾਹਰ ਕਰ ਦਿਓ, ਚਾਹੇ ਸਾਰਾ ਸਿਆਲ ਨਾ ਉਹਨੂੰ ਅੰਦਰ ਮੰਨੋ, ਉਹ ਠੰਡ ਨਹੀਂ ਮੰਨੂਗਾ।
ਅੱਛਾ।
ਜੇ ਹੁਣ ਆਪਾਂ ਪਹਿਲਾਂ ਹੀ ਅੰਦਰ ਬੰਦ ਕਰੀ ਜਾਣਾ, ਗਰਮੀਆਂ ਦੇ ਵਿੱਚ ਪੱਖੇ ਜ਼ਿਆਦਾ ਲਏ, ਉਨੇ ਆਪਾਂ ਇਹ ਸੈਂਸਟਿਵ ਕਰੀ ਜਾਂਦੇ ਜੀ।
ਹਾਂ, ਬਿਲਕੁਲ ਠੀਕ ਹੈ, ਨਾਜ਼ੁਕ ਹੋ ਜਾਂਦਾ ਫਿਰ ਇਹ।
ਬਿਲਕੁਲ ਜੀ ਬਿਲਕੁਲ। ਇਹ ਤਾਂ ਇਹਨਾਂ ਜਿੰਨਾ ਜਾਨਵਰ ਤੋਰਾ ਫੇਰਾ ਇਹਨਾਂ ਆਪਾਂ ਕਰਾਂਗੇ ਜੀ, ਇਹਨੂੰ ਜਿੱਦਾਂ ਦੇ ਮਰਜ਼ੀ ਲਾ ਲਓ, ਆਪਣੇ ਤੇ ਡਿਪੈਂਡ।
ਠੀਕ ਹੈ ਜੀ।
ਇੱਕ ਘੋੜਾ, ਇੱਕ ਕੁੱਤਾ, ਇਹ ਦੋਵੇਂ ਸਭ ਤੋਂ ਵਫਾਦਾਰ ਜਾਨਵਰ ਨੇ।
ਵਫਾਦਾਰ ਜਾਨਵਰ, ਠੀਕ ਹੈ।
ਬਿਲਕੁਲ, ਤੁਸੀਂ ਦੇਖੋ ਵੀ ਵੀਰ ਹੋਣੀ ਬਾਹਰ ਹੁੰਦੇ ਨੇ, ਘੋੜੇ ਇੱਥੇ ਦੱਸ ਦਿੰਦੇ ਨੇ ਵੀ ਉੱਧਰੋਂ ਹੀ ਆ ਰਹੇ।
ਹੂੰ। ਇਹਨਾਂ ਨੂੰ ਇੰਨੀ ਮਤਲਬ ਪਹਿਚਾਣ ਆ,
ਬਿਲਕੁਲ ਜੀ, ਪੈਰਾਂ ਦੀ ਆਵਾਜ਼ ਤੋਂ ਘੋੜੇ ਨੂੰ
ਬਿਲਕੁਲ ਜੀ ਬਿਲਕੁਲ ਬਿਲਕੁਲ।
ਪੈਰਾਂ ਦੀ ਆਵਾਜ਼ ਤੋਂ ਪਹਿਚਾਣ ਲੈਂਦੇ ਨੇ ਵੀ ਸਾਡਾ ਮਾਲਕ ਆ ਰਿਹਾ।
ਪਤਾ ਲੱਗ ਜਾਂਦਾ ਵੀ ਮਾਲਕ ਆ ਰਿਹਾ ਜੀ।
ਜਿਵੇਂ ਆਪਣਾ ਦੇਖਿਆ ਨਾ ਆਪਾਂ ਬਾਹਰੋਂ ਆਉਂਦੇ ਆ ਜਦੋਂ
ਹਾਂਜੀ
ਹਾਂਜੀ,
ਕਿਤੇ ਵੀ ਕੰਮ ਕਰਕੇ, ਆਪਣਾ ਕੁੱਤਾ ਵੀ ਉਦਾਂ ਹੀ ਕਰਦਾ, ਕਿਵੇਂ ਆਪਣੇ ਪੈਰਾਂ ਨੂੰ ਚਿੰਬੜਦਾ ਹਨਾ,
ਬਿਲਕੁਲ ਬਿਲਕੁਲ।
ਸਹੀ ਗੱਲ ਹੈ।
ਉਹੀ ਚੀਜ਼ ਮਤਲਬ ਇਹ ਕਰਦਾ, ਦੂਰੋਂ ਦੇਖ ਲੈਂਦੇ ਨੇ ਪਹਿਲਾਂ,
ਮੈਂ ਘਰੇ ਜਾਣ ਤੋਂ ਪਹਿਲਾਂ ਹਜੇ ਮੋੜ ਤੇ ਘਰ ਵਾਲੇ ਤੇ ਗੱਡੀ ਹੁੰਦੀ ਹੈ, ਜਾਂ ਉਹਨੂੰ ਹਿਣਕਣ ਰਾਹ 'ਚ ਲੱਗ ਜਾਂਦੇ ਨੇ।
ਹਿਣਕਣ ਰਾਹ 'ਚ ਲੱਗ ਜਾਂਦੇ ਆ। ਠੀਕ ਹੈ, ਤੁਸੀਂ ਜਾਨਵਰ ਰੱਖੇ ਹੋਏ ਆ ਨਾ?
ਹਾਂਜੀ ਹਾਂਜੀ, ਮੇਰੇ ਕੋਲ ਵੀ ਨਹੀਂ।
ਠੀਕ ਹੈ ਜੀ। ਤੇ ਦੇਖੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਇਸ ਮਤਲਬ ਇਹ ਪੁਆਇੰਟ ਨੋਟ ਕਰਨੇ ਵਾਲੇ ਨੇ ਜਿਹੜੇ ਵੀਰ ਵੀ ਘੋੜੇ ਰੱਖ ਰਹੇ ਨੇ। ਵੈਸੇ ਤਾਂ ਚਲੋ ਸਾਰਿਆਂ ਨੂੰ ਪਤਾ ਹੁੰਦਾ, ਜਿਹੜਾ ਵੀਰ ਨਵਾਂ ਵੀ ਕੋਈ ਕੰਮ ਕਰਨਾ ਚਾਹੁੰਦਾ, ਇਹ ਪੁਆਇੰਟ ਬਹੁਤ ਵਧੀਆ ਦੱਸੇ ਨੇ ਡਾਕਟਰ ਸਾਹਿਬ ਨੇ, ਇਹ ਪੁਆਇੰਟ ਤੁਸੀਂ ਨੋਟ ਕਰਿਓ। ਲਵਲੀ ਵੀਰੇ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਹੋਰ?
ਬਸ ਠੀਕ ਹੈ ਜੀ, ਸਾਰਾ ਜਾਨਵਰ ਰੱਖਣੇ ਚਾਹੀਦੇ, ਜਿਹੜੀ ਨਵੀਂ ਯੂਥ ਹੈ ਜੀ ਆਪਣਾ, ਸਾਰਿਆਂ ਨੂੰ ਜਾਨਵਰ ਇੱਕ ਇੱਕ ਰੱਖਣਾ ਚਾਹੀਦਾ ਜੀ।
ਹੂੰ। ਅੱਛਾ, ਠੀਕ ਆ, ਮਾੜਾ ਜਿਹਾ ਫੜ ਲਓ।
ਹਾਂਜੀ।
ਠੀਕ ਹੈ, ਵੀ ਜਾਨਵਰ ਸ਼ੌਂਕ ਜ਼ਰੂਰ ਹੈ ਇਹ ਪਾਲਣੇ ਵਾਲਾ, ਹੈ ਨਾ ਜੀ?
ਤੇ ਹਾਂਜੀ ਹਾਂਜੀ, ਜ਼ਰੂਰ ਜੀ।
ਹੋਰ ਆ ਮਤਲਬ ਵਧੀਆ ਬੰਦਾ ਨਸ਼ਿਆਂ ਤੋਂ ਬਚਿਆ ਰਹਿੰਦਾ, ਹੋਰ ਕੁਰੀਤੀਆਂ ਤੋਂ ਬਚਿਆ ਰਹਿੰਦਾ।
ਬੰਦਾ ਆਪਣੇ ਕੰਮ ਲੱਗੇ ਰਹਿੰਦਾ ਜੀ। ਹਾਂਜੀ।
ਠੀਕ ਹੈ ਜੀ।
ਕੋਈ ਘਾਟੇ ਵਾਲਾ ਸੌਦਾ ਨਹੀਂ ਹੈਗਾ ਜੀ।
ਘਾਟੇ ਵਾਲਾ ਸੌਦਾ ਨਹੀਂ ਹੈਗਾ, ਸਭ ਤੋਂ ਬੜੀ ਗੱਲ ਤਾਂ ਇਹ ਹੈ ਨਾ।
ਅਸੀਂ ਆਪਣੀ ਲਾਈਫ 'ਚ ਦੇਖੇ ਆ ਜੀ, ਛੋਟੇ ਘਰਾਂ ਦੇ ਬੰਦੇ ਅੱਜ ਬਹੁਤ ਵਧੀਆ ਲੈਵਲ 'ਤੇ ਪਹੁੰਚੇ ਹੋਏ ਆ ਜੀ, ਜਿਹਨਾਂ ਨੇ ਘੋੜੇ ਰੱਖੇ ਆ।
ਹਾਂ, ਠੀਕ ਹੈ ਜੀ।
ਹਾਂ।
ਤੁਸੀਂ ਇਹ ਨਹੀਂ ਹੈਗਾ ਵੀ ਅੱਜ ਲਿਆ ਕੇ ਇੱਕ ਬਛੇਰਾ ਜਾਂ ਇਹ ਬਛੇਰੀ ਪਾਲ ਲਓ ਵੀ ਤੁਹਾਨੂੰ ਘਾਟਾ ਪਾ ਕੇ ਨਹੀਂ ਜਾਊਗਾ।
ਨਹੀਂ ਬਾਈ,
ਇਹ ਸੋਚ ਕੇ ਨਹੀਂ ਕੰਮ ਹੁੰਦਾ ਜੀ, ਇਹ ਤਾਂ ਬਸ ਸੇਵਾ
ਹਾਂ,
ਸ਼ੌਂਕ ਨਾਲ ਹੁੰਦਾ ਜੀ।
ਕਰੂੰਗੇ ਤਾਂ ਇਹਦਾ ਮੇਵਾ ਮਿਲਦਾ।
ਸੇਵਾ ਕਰੋ, ਸ਼ੌਂਕ ਪਾਲੋ, ਫਿਰ ਤੁਹਾਨੂੰ ਇਹ ਕੁਛ ਨਾ ਕੁਛ ਵਫਾ ਵੀ ਕਰਕੇ ਜਾਊਗਾ।
ਹਾਂ, ਦਾ ਕੁਛ ਪੱਕਾ ਹੀ ਹੈ ਜੀ ਇਹਦਾ ਸੌ ਪਰਸੈਂਟ।
ਬਿਲਕੁਲ ਜੀ।
ਠੀਕ ਹੈ ਜੀ।
ਹਾਂ।
ਹੈਪੀ ਵੀਰੇ, ਤੁਸੀਂ ਕੁਛ ਲਾਸਟ ਵਿੱਚ ਜਾਣਕਾਰੀ ਦੇਣਾ ਚਾਹੁੰਦੇ ਹੋ, ਕੁਝ ਦੱਸਣਾ ਚਾਹੁੰਦੇ ਹੋ?
ਬਾਜੀ ਚਲੋ ਇਹ ਆ ਵੀ ਜਦੋਂ ਕਿਸੇ ਨਵੇਂ ਬੰਦੇ ਨੇ ਕੰਮ ਸ਼ੁਰੂ ਕਰਨਾ ਤਾਂ ਉਹ ਕਿਸੇ ਵਧੀਆ ਬੰਦੇ ਤੋਂ ਗਾਈਡੈਂਸ ਲੈ ਕੇ ਸ਼ੁਰੂ ਕਰੇ ਤਾਂ ਇਹਦੇ 'ਚ ਕੋਈ ਘਾਟਾ ਨਹੀਂ ਪੈਂਦਾ ਜੀ।
ਹੂੰ। ਹਾਂ, ਜਿਵੇਂ ਦੱਸਣਾ ਕੰਮ ਦਾ ਕੋਈ ਵੀ ਹੈ ਵੀ ਆਪਾਂ ਨੂੰ ਟ੍ਰੇਨਿੰਗ ਲੈ ਲੈਣੀ ਬਹੁਤ ਜ਼ਰੂਰੀ ਆ।
ਹਾਂਜੀ ਹਾਂਜੀ। ਹੁਣ ਚਲੋ ਬਾਈ ਉਮਰ 'ਚ ਮੇਰੇ ਨਾਲੋਂ ਛੋਟਾ ਪਰ ਤਜਰਬਾ ਵੱਡਾ ਜੀ।
ਤਜਰਬਾ ਵੱਡਾ ਇਹਨਾਂ ਦਾ।
ਹਾਂਜੀ, ਤੇਰਾਂ ਸਾਲ ਦੀ ਉਮਰ ਤੋਂ ਇਹ ਘੋੜੇ ਭਜਾਉਂਦੇ ਨੇ, ਆਪਣਾ ਐਕਸਪੀਰੀਅੰਸ ਇਹਨਾਂ ਨਾਲ ਨਹੀਂ ਰਲ ਸਕਦਾ।
ਹਾਂ।
ਇਹ ਹੁਣ ਡਾਕਟਰ ਸਾਹਿਬ ਨੇ ਨਾਲ ਇਹਨਾਂ ਨੂੰ ਤਜਰਬਾ, ਨਾਲ ਜੁੜੇ ਹੋਏ ਨੇ ਬੰਦੇ, ਸਾਡੇ ਅੰਕਲ ਜੀ ਨੇ ਮੇਜਰ ਸਿੰਘ, ਉਹਨਾਂ ਨੂੰ ਤਜਰਬਾ, ਸਾਰੀ ਉਮਰ ਲੰਘ ਗਈ ਘੋੜਿਆਂ 'ਚ, ਉਹਨਾਂ ਤੋਂ ਲੈ ਕੇ ਅਸੀਂ ਵੀ ਗਾਈਡੈਂਸ ਤਾਂ ਹੀ ਕੰਮ ਸ਼ੁਰੂ ਕਰੇ ਨੇ ਜੀ।
ਹਾਂ, ਉਹਨਾਂ ਦਾ ਤਜਰਬਾ ਹੋ ਜਾਂਦਾ। ਹੂੰ। ਠੀਕ ਹੈ ਜੀ। ਹੂੰ। ਬਿਲਕੁਲ ਜੀ।
ਹਾਂਜੀ।
ਤੇ ਠੀਕ ਹੈ ਜੀ, ਲਾਸਟ ਵਿੱਚ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਪਹਿਲਾਂ ਤਾਂ ਕਿ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਇਹ।
ਨਹੀਂ, thank you ਜੀ।
ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਲਵਲੀ ਵੀਰੇ ਤੁਹਾਡਾ ਵੀ, ਹੈਪੀ ਵੀਰੇ ਤੁਹਾਡਾ ਵੀ ਬਹੁਤ
ਠੀਕ ਹੈ ਜੀ।
ਠੀਕ ਹੈ, ਹਾਂਜੀ।
ਧੰਨਵਾਦ ਹੈ। ਤੇ ਮੈਂ ਦਰਸ਼ਕ ਵੀਰਾਂ ਨੂੰ ਵੀ ਇਹ ਗੱਲ ਦੱਸਣੀ ਚਾਹੁੰਦਾ ਵੀ ਕਿਸੇ ਨੇ ਵੀ ਕੋਈ ਕੋਈ ਵੀ ਜ਼ਰੂਰੀ ਨਹੀਂ ਵੀ ਘੋੜਿਆਂ ਦਾ ਹੀ ਸ਼ੌਂਕ ਪਾਲਣਾ, ਤੁਸੀਂ ਘੋੜਿਆਂ ਦਾ ਸ਼ੌਂਕ ਪਾਲ ਲਓ ਸਭ ਤੋਂ ਵਧੀਆ, ਪਰ ਕੋਈ ਵੀ ਸ਼ੌਂਕ ਪਾਲਣਾ, ਇਹਨਾਂ ਦਾ ਕਹਿਣ ਦਾ ਮਤਲਬ ਵੀ ਟ੍ਰੇਨਿੰਗ ਗਾਈਡੈਂਸ ਪ੍ਰੋਪਰ ਲੈ ਕੇ ਹੀ ਕੰਮ ਕਰਨਾ ਚਾਹੀਦਾ। ਤੁਸੀਂ ਸ਼ੌਂਕ ਨੂੰ ਸ਼ੌਂਕ ਦੇ ਤੌਰ ਤੇ ਪਾਲੋ, ਤੁਹਾਨੂੰ ਵਫਾ ਕਰਕੇ ਜਾਊਗਾ। ਤੇ ਬਾਕੀ ਹੈਪੀ ਵੀਰ ਕੋਲੇ ਤੁਸੀਂ ਦੇਖ ਹੀ ਲਿਆ ਇਹਨਾਂ ਦਾ ਜਿਹੜਾ ਘੋੜਾ ਸਨ ਘੋੜਾ ਤੁਸੀਂ ਦੇਖਿਆ ਨੁਕਰਾ, ਉਹਦੀ ਮਤਲਬ ਸਟੱਡ ਸਰਵਿਸ ਲੈਣ ਲਈ ਮੈਂ ਥੱਲੇ ਨੰਬਰ ਚਲਾਤਾ ਹੈਪੀ ਵੀਰ ਦਾ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਕਦੋਂ ਵੀ ਇਹਨਾਂ ਨੂੰ ਇੱਥੇ ਆਪਣੀ ਘੋੜੀ ਲਿਆ ਕੇ ਮੇਟ ਕਰਾ ਸਕਦੇ ਹੋ। ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਵਿੱਚ, ਤਦ ਤੱਕ ਦਿਓ ਆਗਿਆ ਜੀ, ਰੱਬ ਰੱਖਾ ਜੀ।